ਹੈਲੋ ਦੋਸਤੋ, ਅੱਜ ਦੀ ਥੀਮ ਸ਼ੈਂਪੂ ਐਂਡ ਸੌਫਟਨਰ। ਪਹਿਲਾਂ ਹੇਅਰ ਤੁਸੀਂ ਵੈਟ ਕਰ ਲਓਗੇ, ਪ੍ਰੋਪਰ ਵੈਟ, ਕਿ ਤੁਹਾਡੇ ਹੇਅਰ ਪੈਚ ਦੇ ਵਿੱਚ ਪ੍ਰੋਪਰ ਪਾਣੀ ਐਬਜ਼ੌਰਬ ਹੋ ਜਾਵੇ। ਫਿਰ ਲਗਾਓਗੇ ਤੁਸੀਂ ਸ਼ੈਂਪੂ। ਸ਼ੈਂਪੂ ਇੱਕ ਬਾਉਲ ਦੇ ਵਿੱਚ ਪਾ ਕੇ ਸ਼ੇਕ ਕਰ ਲਓਗੇ। ਆਫਟਰ ਸ਼ੇਕ ਤੁਸੀਂ ਹੈਡ ਤੇ ਪਾ ਲਓਗੇ ਸ਼ੈਂਪੂ। ਫਿਰ ਬ੍ਰਸ਼ਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਸ਼ੈਂਪੂ ਕਰਕੇ ਬ੍ਰਸ਼ਿੰਗ ਕਰਨੀ ਇੰਨੀ ਕੁ ਜ਼ਿਆਦਾ ਜ਼ਰੂਰੀ ਹੈ ਕਿ ਮੇਨ ਹੈ ਕਿ ਤੁਹਾਡੇ ਟ੍ਰਾਇੰਗਲਸ ਬਿਲਕੁਲ ਰਿਮੂਵ ਹੋ ਜਾਣ, ਬਿਲਕੁਲ ਰਿਮੂਵ, ਕਿ ਤੁਹਾਡਾ ਹੇਅਰ ਪੈਚ ਬਿਲਕੁਲ ਟ੍ਰਾਇੰਗਲ ਫ੍ਰੀ ਹੋ ਜਾਵੇ, ਉਦੋਂ ਤੱਕ ਬ੍ਰਸ਼ ਕਰਨਾ। ਸ਼ੈਂਪੂ ਦਾ ਕੰਮ ਹੈ ਤੁਹਾਡੇ ਹੇਅਰ ਦੇ ਵਿੱਚੋਂ ਡਸਟ ਰਿਮੂਵ ਕਰ ਦੇਣਾ ਤੇ ਬ੍ਰਸ਼ ਦਾ ਕੰਮ ਹੈ ਟ੍ਰਾਇੰਗਲਸ ਰਿਮੂਵ। ਬ੍ਰਸ਼ਿੰਗ ਅੱਛੀ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਪ੍ਰੋਪਰ ਵਾਸ਼ ਕਰ ਲਓਗੇ। ਪਾਣੀ ਦਾ ਪ੍ਰੈਸ਼ਰ ਆਪਾਂ ਉਦੋਂ ਤੱਕ ਰੱਖਣਾ ਹੈ ਜਦ ਤੱਕ ਆਪਣੀ ਹੈੱਡ ਚੋਂ ਫੋਮ ਰਿਮੂਵ ਨਹੀਂ ਹੋ ਜਾਂਦੀ। ਪ੍ਰੋਪਰ ਫੋਮ ਰਿਮੂਵ ਕਰਨ ਤੋਂ ਬਾਅਦ ਨੈਕਸਟ ਵਰਕ ਹੈਗਾ ਆਪਣੇ ਸੌਫਟਨਰ ਦਾ। ਸੌਫਟਨਰ ਤੁਸੀਂ ਐਦਾਂ ਹੀ ਵੈਟ ਹੇਅਰ ਦੇ ਵਿੱਚ, ਜਦ ਤੁਹਾਡਾ ਸ਼ੈਂਪੂ ਬਿਲਕੁਲ ਰਿਮੂਵ ਹੋ ਚੁੱਕਿਆ ਹੈ, ਉਸ ਤੋਂ ਬਾਅਦ ਤੁਹਾਡਾ ਨੰਬਰ ਹੈ ਸੌਫਟਨਰ ਦਾ। ਐਦਾਂ ਹੀ ਵੈਟ ਹੇਅਰ ਦੇ ਵਿੱਚ ਤੁਸੀਂ ਸੌਫਟਨਰ ਪਾ ਦੋਗੇ। ਸੌਫਟਨਰ ਪਾਉਣ ਤੋਂ ਬਾਅਦ ਫਿਰ ਉਹੀ ਸਟਾਈਲ ਨੂੰ ਤੁਸੀਂ back to back brushing. Softener ਦੇ ਵਿੱਚ ਵੀ ਬ੍ਰਸ਼ਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਵੀਡੀਓ 'ਚ ਬਣੇ ਰਹੋ, ਉਹਨਾਂ ਦੋਸਤਾਂ ਨੂੰ ਜ਼ਰੂਰ ਸ਼ੇਅਰ ਕਰਿਓ ਜਿਹੜੇ ਹੇਅਰ ਪੈਚ ਯੂਜ਼ਰ ਨੇ, ਜਿਹੜੇ ਆਪਣੇ ਹੇਅਰ ਪੈਚ ਦੀ ਟੈਂਗਲਸ ਤੋਂ ਪਰੇਸ਼ਾਨ ਨੇ। ਪ੍ਰੋਪਰ ਨਾਲ ਪਾਣੀ ਨਾਲ ਵਾਸ਼ ਤੁਸੀਂ ਕਰ ਲਓਗੇ ਹੇਅਰ ਪੈਚ ਨੂੰ ਤੇ ਨਾਲ ਨਾਲ ਬ੍ਰਸ਼ਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਸੌਫਟਨਰ ਦੇ ਵਿੱਚ ਬ੍ਰਸ਼ਿੰਗ ਦਾ ਮੇਨ ਕੰਮ ਹੈ, ਕਿਉਂਕਿ ਸੌਫਟਨਰ ਦਾ ਕੰਮ ਹੈ ਸੌਫਟ ਕਰਨਾ। ਬ੍ਰਸ਼ ਜੇ ਤੁਸੀਂ ਕਰੋਗੇ ਤਾਂ ਟ੍ਰਾਇੰਗਲਸ ਫ੍ਰੀ ਹੋ ਜਾਊਗਾ ਹੇਅਰ ਪੈਚ। ਤੇ ਹੁਣ ਤੁਸੀਂ ਪਾਣੀ ਨਾਲ ਪ੍ਰੋਪਰ ਵਾਸ਼ ਕਰਕੇ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਹੋਰ ਐਦਾਂ ਇੰਟਰਸਟਿੰਗ ਵੀਡੀਓਜ਼ ਲਈ ਸਾਨੂੰ ਫੋਲੋ।